ਸਾਡੀ ਭਾਰਤੀ ਜਨਤਾ ਪਾਰਟੀ ਆਲ ਇੰਡੀਆ ਦੇ ਸੈਕਟਰੀ ਇੰਚਾਰਜ punjab ਰੈਣਾ ਸਾਹਿਬ ਆਏ ਨੇ, ਜੰਮੂ ਤੋਂ ਨੇ। ਸਾਡੇ ਪੂਰੇ ਜ਼ਿਲ੍ਹੇ ਦੇ, ਪੂਰੇ punjab ਦੇ ਇੰਚਾਰਜ ਨੇ। ਕੌਂਸਟੀਚੁਐਂਸੀਆਂ ਜਾ ਰਹੇ, ਹਰ ਘਰ ਹਰ ਸ਼ਹਿਰ ਜਾ ਕੇ ਪਾਰਟੀ ਦਾ ਪ੍ਰਚਾਰ ਕਰ ਰਹੇ ਨੇ। ਸਾਡੇ ਇੱਕ ਸੈਕਿੰਡ 'ਚ ਮੈਂ ਗੱਲ ਕਰਾਂਗਾ। ਸਾਡੇ ਜਿੰਨੇ ਵੀ ਸਾਥੀ ਇੱਥੇ ਮਿਲੇ ਨੇ, ਐਜੂਕੇਸ਼ਨਿਸਟ ਮਿਲੇ ਨੇ, ਇੰਡਸਟਰੀ ਵਾਲੇ ਮਿਲੇ ਨੇ, ਫਾਰਮਰਸ ਮਿਲੇ ਨੇ ਔਰ ਦੂਸਰੇ ਜਿਹੜੇ ਸਾਡੇ ਜਨਰਲ ਲੋਕ ਮਿਲੇ ਨੇ, ਉਹਨਾਂ ਨੇ ਇੱਕੋ ਮੰਗ ਰੱਖੀ ਹੈ ਕਿ ਜਿਹੜਾ ਇਕਨੋਮਿਕ ਪੈਕੇਜ J&K 'ਚ ਹੈਗਾ, ਉਹ ਇਕਨੋਮਿਕ ਪੈਕੇਜ ਜਿਹੜਾ ਵਾ ਉਹ ਸਾਡੇ ਬਾਰਡਰ ਦੇ ਜ਼ਿਲ੍ਹਿਆਂ 'ਚ punjab 'ਚ ਦਿੱਤਾ ਜਾਏ। 6 ਜ਼ਿਲ੍ਹੇ ਨੇ ਸਾਡੇ, ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ ਐਂਡ ਫਾਜ਼ਿਲਕਾ। ਇਹ 6 ਜ਼ਿਲ੍ਹੇ ਐਸੇ ਨੇ ਜਿਹੜੇ ਸਭ ਤੋਂ ਪਿਛੜੇ ਨੇ। ਸਰ, ਮੈਂ ਤੁਹਾਡੀ ਨੌਲੇਜ ਲਿਆਉਣਾ ਚਾਹੁੰਦਾ ਕਿ ਸਾਰਾ punjab ਜਿਹੜਾ ਵਿਆਸੋਂ ਪਰੇ ਬੜੀ ਤਰੱਕੀ ਕਰ ਰਿਹਾ, ਨਾਲ ਦੇਸ਼ ਵੀ ਤਰੱਕੀ ਕਰ ਰਿਹਾ, ਪਰ ਸਾਡੀ ਜਿਹੜੀ ਪਰ ਕੈਪੀਟਾ ਇਨਕਮ ਜ਼ਿਲ੍ਹੇ ਗੁਰਦਾਸਪੁਰ ਦੀ ਸਭ ਤੋਂ ਘੱਟ ਵਾ, that is ₹90,000 only per year। ਤੋ ਪੂਅਰੈਸਟ ਆਫ the poor ਹੈ, because ਅਸੀਂ ਬਾਰਡਰ 'ਤੇ ਬੈਠੇ ਹਾਂ। ਹੋਮ ਮਿਨਿਸਟਰ ਸਾਹਿਬ ਨਾਲ ਮੈਂ ਗੱਲ ਕੀਤੀ ਸੀ ਜਦੋਂ ਮੇਰੀ ਮੀਟਿੰਗ ਹੋਈ ਉਹਨਾਂ ਨਾਲ, ਜਦੋਂ ਮੈਂ ਜੁਆਇਨ ਕੀਤੀ ਪਾਰਟੀ, 25 ਮਿੰਟ ਇਸ ਗੱਲ ਟੌਪਿਕ 'ਤੇ ਗੱਲ ਹੋਈ ਸੀ ਕਿ ਬਾਰਡਰ ਦੇ ਜ਼ਿਲ੍ਹਿਆਂ ਨੂੰ ਦੇਸ਼ ਦੇ ਨਾਲ ਜੋੜਨ ਲਈ, ਦੇਸ਼ ਦੇ ਨਾਲ ਕਦਮ ਨਾਲ ਕਦਮ ਮਿਲਾਉਣ ਦੇ ਲਈ ਇੱਥੇ ਇਕਨੋਮਿਕ ਪੈਕੇਜ ਦੀ ਇਹ ਅਸੀਂ ਡਿਮਾਂਡ ਕੀਤੀ ਸੀ। ਉਹਨਾਂ ਨੇ ਬੜਾ ਸਿੰਪਥੈਟਿਕ ਸੁਣਿਆ। ਤੁਸੀਂ ਸਾਡੇ ਸੈਕਟਰੀ ਹੋ, ਕੱਲ੍ਹ ਨੂੰ ਤੁਸੀਂ ਜਨਰਲ ਸੈਕਟਰੀ ਬਣੋ, ਪ੍ਰਧਾਨ ਬਣੋ। ਸਰ, ਸਾਡੀ ਆਵਾਜ਼ ਜਿਹੜੀ ਹੈ ਤੁਹਾਡੇ ਥਰੂ ਅਗਰ ਚਲੇ ਜਾਵੇ ਤਾਂ ਅਸੀਂ ਆਪਣੇ ਆਪ ਨੂੰ ਬੜਾ ਲੱਕੀ ਸਮਝਾਂਗੇ। ਸੋ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਤੁਸੀਂ ਪਾਰਟੀ ਦਾ ਸੰਦੇਸ਼ ਜਿਹੜਾ ਵਾ ਪ੍ਰੈਸ ਦੇ ਥਰੂ ਭੇਜ ਦਿਓ।
ਪਾਰਲੀਮੈਂਟ ਦੇ ਇਲੈਕਸ਼ਨ ਨੇ, punjab ਦਾ ਫੇਸ ਲਾਸਟ ਫੇਸ ਹੈ। 1 ਜੂਨ ਨੂੰ punjab ਦੇ ਵਿੱਚ ਜਿਹੜੀ 13 ਇੱਥੋਂ ਦੀਆਂ ਪਾਰਲੀਮੈਂਟ ਸੀਟਾਂ ਨੇ, ਉਹਨਾਂ ਦੀ VOTING ਹੈ। ਸਾਡੇ 6 ਕੈਂਡੀਡੇਟ ਅਨਾਉਂਸ ਹੋ ਗਏ ਨੇ। ਆਉਣ ਵਾਲੇ ਟਾਈਮ ਦੇ ਵਿੱਚ ਜਲਦੀ ਬਾਕੀ ਜਿਹੜੇ ਰਿਮੇਨਿੰਗ ਕੈਂਡੀਡੇਟਸ ਨੇ, ਉਹ ਵੀ ਅਨਾਉਂਸ ਹੋ ਜਾਣਗੇ। ਪਾਰਟੀ ਨੇ punjab ਦੇ ਵਿੱਚ ਸਾਡੀ ਆਰਗੇਨਾਈਜੇਸ਼ਨ ਦੀ ਪੂਰੀ ਤਿਆਰੀ ਹੈ ਔਰ ਉਸੇ ਤਿਆਰੀ ਦੇ ਸਿਲਸਿਲੇ ਦੇ ਵਿੱਚ ਅੱਜ ਪਠਾਨਕੋਟ, ਗੁਰਦਾਸਪੁਰ, ਬਟਾਲਾ, ਜਿਹੜੀ ਇਹ ਸਾਡੀ ਗੁਰਦਾਸਪੁਰ ਪਾਰਲੀਮੈਂਟਰੀ ਕੰਸਟੀਚੁਐਂਸੀ ਹੈ, ਉਹਦੀਆਂ ਮੀਟਿੰਗਾਂ ਹੀ, ਉਸ ਸਿਲਸਿਲੇ ਦੇ ਵਿੱਚ ਮੈਂ ਆਇਆ। ਮੇਰੇ ਨਾਲ ਰਾਕੇਸ਼ ਰਠੌਰ ਜੀ ਨੇ, ਜਿਹੜੇ ਪ੍ਰਦੇਸ਼ ਦੇ ਮਹਾਮੰਤਰੀ ਨੇ ਔਰ ਇਸ ਜ਼ੋਨ ਦੇ ਪ੍ਰਭਾਰੀ ਨੇ। ਬੜੀ ਅੱਛੀ ਮੀਟਿੰਗ ਹੈ, ਬੜਾ ਰਿਸਪਾਂਸ ਹੈ, ਲੋਕਾਂ ਦੇ ਵਿੱਚ ਵੀ, ਕਾਰਜਕਰਤਾਂ ਦੇ ਵਿੱਚ ਵੀ ਜੋਸ਼ ਹੈ ਔਰ ਸਾਨੂੰ ਉਮੀਦ ਹੈ ਕਿ ਜਿਹੜੀ ਸਾਡੀ ਭਾਰਤੀ ਜਨਤਾ ਪਾਰਟੀ ਪਹਿਲੀ ਵਾਰ ਬੜੇ ਲੰਬੇ ਸਮੇਂ ਦੇ ਬਾਅਦ, 95 ਤੋਂ ਬਾਅਦ ਪਹਿਲੀ ਵਾਰ ਜਿਹੜੇ ਇਕੱਲੇ ਪਾਰਲੀਮੈਂਟ ਦੇ ਇਲੈਕਸ਼ਨ ਲੜੇ ਕਰਦੀ ਹੈ, ਉਹ ਅਸੀਂ 13 ਦੀ 13 ਸੀਟਾਂ ਜਿੱਤਾਂਗੇ। ਉਹਦੇ ਕਾਰਨ ਜਿਹੜੇ 10 ਸਾਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਕੰਮ ਕੀਤਾ ਹੈ, ਉਹ ਬੇਮਿਸਾਲ ਕੰਮ ਹੈ। ਦੇਸ਼ ਅੱਗੇ ਵਧਿਆ ਹੈ, ਸਮਾਜ ਅੱਗੇ ਵਧਿਆ ਹੈ ਔਰ ਜਿਸ ਤਰ੍ਹਾਂ ਪ੍ਰਧਾਨ ਮੰਤਰੀ ਜੀ ਨੇ ਪੂਰੀ ਦੁਨੀਆ ਦੇ ਵਿੱਚ ਭਾਰਤ ਦੀ ਛਵੀ ਬਣਾਈ ਔਰ ਦੇਸ਼ ਦੇ ਵਿੱਚ ਜਿਸ ਤਰ੍ਹਾਂ ਦੇਸ਼ ਦੀ ਸੰਸਕ੍ਰਿਤੀ ਨੂੰ ਉੱਪਰ ਉਠਾਇਆ, ਚਾਹੇ ਉਹ ਭਗਵਾਨ ਰਾਮ ਦਾ ਮੰਦਿਰ ਹੋਏ, ਚਾਹੇ ਉਹ ਕਰਤਾਰਪੁਰ ਕੋਰੀਡੋਰ ਹੋਏ, ਚਾਹੇ ਉਹ ਵੀਰ ਬਾਲ ਦਿਵਸ ਹੋਏ, ਚਾਹੇ ਗੁਰੂ ਤੇਗ ਬਹਾਦਰ ਜੀ ਦਾ ਪ੍ਰਕਾਸ਼ ਪੁਰਬ ਲਾਲ ਕਿਲੇ ਦੇ ਵਿੱਚ ਹੋਏ, ਚਾਹੇ ਬਨਾਰਸ ਦੇ ਵਿੱਚ ਭਵਯ ਮੰਦਿਰ ਹੋਏ, ਉਜੈਨ ਦੇ ਵਿੱਚ ਮੰਦਿਰ ਹੋਏ, ਜਾਂ ਫਿਰ ਜਿਸ ਤਰ੍ਹਾਂ ਡਿਫਰੈਂਟ ਸਕੀਮਸ ਦਿੱਤੀਆਂ ਪ੍ਰਧਾਨ ਮੰਤਰੀ ਜੀ ਨੇ, ਜਿਹਦੇ ਕਾਰਨ ਚਾਹੇ ਆਯੁਸ਼ਮਾਨ ਕਾਰਡ ਹੋਏ, ਚਾਹੇ 80 ਕਰੋੜ ਪਾਪੂਲੇਸ਼ਨ ਨੂੰ ਫ੍ਰੀ ਰਾਸ਼ਨ ਹੋਏ, ਕਰੋਨਾ ਦੇ ਵਿੱਚ ਵੈਕਸੀਨੇਸ਼ਨ ਹੋਏ, ਜਾਂ ਮਕਾਨ ਹੋਏ, ਬਿਜਲੀ ਹੋਏ, ਪਾਣੀ ਹੋਏ, ਸਵੱਛਤਾ ਹੋਏ। ਔਰ ਅੱਜ ਦੁਨੀਆ ਕਹਿ ਰਹੀ ਹੈ, ਦੁਨੀਆ ਦੀਆਂ ਸਾਰੀਆਂ ਆਰਗੇਨਾਈਜੇਸ਼ਨ ਕਹਿ ਰਹੀਆਂ ਹਨ, ਇਸ ਦੇਸ਼ ਦੇ ਵਿੱਚ 25 ਕਰੋੜ ਲੋਕ ਜਿਹੜੇ ਕਿ ਗਰੀਬੀ ਰੇਖਾ ਤੋਂ ਉੱਪਰ ਉੱਠੇ। ਇਸ ਕਾਰਨ ਸਾਨੂੰ ਪੂਰੀ ਉਮੀਦ ਹੈ, ਪੂਰੇ ਦੇਸ਼ ਦੇ ਵਿੱਚ ਮਾਹੌਲ ਹੈ, ਜਿਹੜਾ BJP ਦਾ ਨਾਰਾ ਕਿ ਅਬ ਕੀ ਬਾਰ 400 ਪਾਰ, ਫਿਰ ਇੱਕ ਵਾਰ ਮੋਦੀ ਸਰਕਾਰ, ਅਸੀਂ 400 ਪਾਰ ਸੀਟਾਂ ਵੀ ਕਰਾਂਗੇ ਔਰ ਮੋਦੀ ਜੀ ਦੀ ਸਰਕਾਰ ਬਣੇਗੀ ਔਰ ਭਾਰਤ ਆਉਣ ਵਾਲੇ ਟਾਈਮ ਦੇ ਵਿੱਚ ਵਿਕਸਿਤ ਭਾਰਤ ਬਣੇਗਾ। ਜਿਸ ਤਰ੍ਹਾਂ ਸਾਡੀ ਇਕਾਨਮੀ ਵਧੇ ਕਰਦੀ ਹੈ, ਇਸ ਕੁਆਟਰ ਦੇ ਵਿੱਚ ਵੀ 8.4 ਸਾਡੀ GDP ਰਹੀ ਹੈ ਔਰ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਦੁਨੀਆ ਦੇ ਵਿੱਚ ਤੀਸਰੀ ਸਭ ਤੋਂ ਬੜੀ ਅਰਥ ਵਿਵਸਥਾ ਬਣਾਂਗੇ ਔਰ ਭਾਰਤ ਦੁਨੀਆ ਨੂੰ ਇੱਕ ਦਿਸ਼ਾ ਦੇਗਾ, ਐਸਾ ਮੇਰਾ ਵਿਸ਼ਵਾਸ
ਸਰ, ਜਿਸ ਤਰ੍ਹਾਂ ਅਕਾਲੀ ਦਲ ਨਾਲ ਸਮਝੌਤਾ ਨਹੀਂ ਹੋਇਆ, ਕੀ ਹੋਏਗਾ? ਕੀ ਲੱਗਦਾ ਕਿ ਫਾਇਦਾ ਹੋਏਗਾ ਕਿ ਨੁਕਸਾਨ ਹੋਏਗਾ?
ਹੈ। ਐਸਾ ਹੈ ਕਿ ਸਾਡਾ ਪਾਰਟੀ 13 ਦੀ 13 ਸੀਟਾਂ ਲੜੇਗੀ, ਦਮਖਮ ਦੇ ਨਾਲ ਲੜੇਗੀ ਔਰ ਮੈਨੂੰ ਪੂਰਾ ਵਿਸ਼ਵਾਸ ਹੈ ਜਿਹੜਾ ਸਾਡੇ ਕਾਰਜਕਰਤਾ ਦੇ ਵਿੱਚ ਜੋਸ਼ ਹੈ, ਮਾਹੌਲ ਹੈ। ਦੇਖੋ ਨਾ, ਸਿਕਰੀ ਜੀ ਐਸੇ ਬੰਦੇ ਵੀ ਸਾਡੇ ਕੋਲ ਜਿਹੜੇ ਬੜੇ ਮਜ਼ਬੂਤ ਲੀਡਰ ਨੇ ਇਸ ਏਰੀਏ ਦੇ, ਉਹ ਵੀ ਸਾਡੇ ਨਾਲ ਆਏ। ਇਸ ਤਰ੍ਹਾਂ ਪੂਰੇ ਜਿਸ ਤਰ੍ਹਾਂ ਤੁਸੀਂ ਦੇਖੇ ਕਰਦੇ ਹੋ, ਲੁਧਿਆਣੇ ਦੇ ਵਿੱਚ ਦੇਖੋ, ਹਰ ਜਗ੍ਹਾ ਜਿਸ ਤਰ੍ਹਾਂ ਬੜੇ ਸੀਨੀਅਰ ਦੂਸਰੇ ਪੋਲੀਟੀਕਲ ਪਾਰਟੀ ਦੇ ਲੋਕ ਵੀ ਸਾਨੂੰ ਜੁਆਇਨ ਕਰੇ ਕਰਦੇ ਨੇ। ਇੱਕ ਵੇਵ ਚੱਲੀ ਦੀ ਹੈ ਪੰਜਾਬ ਦੇ ਵਿੱਚ, ਜਿਸ ਤਰ੍ਹਾਂ ਲੋਕ congress ਕੋਲੋਂ ਤੰਗ ਆਏ ਦੇ ਨੇ, aap ਕੋਲੋਂ ਤੰਗ ਆਏ ਦੇ ਨੇ, ਉਹ ਜੋ ਲੋਕ ਅੱਛੀ ਹਨਸਟ ਔਰ ਦੇਸ਼ ਵਾਸਤੇ politics ਕਰਨਾ ਚਾਹੁੰਦੇ ਨੇ, ਜਿਹੜੇ ਸੇਵਾ ਕਰਨਾ ਚਾਹੁੰਦੇ ਨੇ, ਜਿਹੜੇ ਪਾਰਟੀ ਜਿਹੜੇ ਪਰਿਵਾਰ ਦੀ politics ਚੋਂ ਉੱਪਰ ਉੱਠ ਕੇ ਆਉਣਾ ਚਾਹੁੰਦੇ ਨੇ, ਉਹ ਸਾਡੇ ਨਾਲ ਆਏ ਕਰਦੇ ਨੇ।
ਆਪੋਜੀਸ਼ਨ ਤੇ ਸਰ ਕਹਿ ਰਹੀ ਹੈ ਕਿ
ਤੁਸੀਂ ਦੇਖੋ ਨਾ, ਅੱਜ ਪ੍ਰਧਾਨ ਮੰਤਰੀ ਜੀ ਦੇ ਪਰਿਵਾਰ ਦੇ ਵਿੱਚ ਕੌਣ ਪੋਲੀਟੀਸ਼ੀਅਨ ਹੈ? ਕੋਈ ਵੀ ਨਹੀਂ ਹੈ। ਇਹ ਗਰੀਬ ਪਰਿਵਾਰ ਚੋਂ ਨਾ ਪ੍ਰਾਈਮ ਮਿਨਿਸਟਰ, ਨੱਡਾ ਜੀ ਦੇ ਪਰਿਵਾਰ ਦੇ ਵਿੱਚ ਨਾ ਉਹਨਾਂ ਦੇ ਪਰਿਵਾਰ 'ਚ ਕੋਈ ਹੋਰ ਪੋਲੀਟੀਸ਼ੀਅਨ।
ਜਿੱਦਾਂ ਕਿਸਾਨਾਂ ਨਾਲ ਗੋਲੀ ਚੱਲੀ, ਕਿਸਾਨ ਮਰੇ, ਕਿਸਾਨਾਂ ਤੇ ਲਾਠੀ ਚਾਰਜ ਹੋਇਆ, ਲੱਗਦਾ ਕਿ ਪੰਜਾਬ ਦਾ ਕਿਸਾਨ ਜਾਂ ਪੰਜਾਬੀ BJP ਨੂੰ ਵੋਟ ਪਾਏਗਾ?
ਐਸਾ ਹੈ ਕਿ ਪੰਜਾਬ ਦੇ ਵਿੱਚ MSP ਹੈ। ਦੋ ਕਰਾਪਸ ਇੱਥੇ ਮੇਨ ਕਰਾਪਸ ਨੇ ਪੰਜਾਬ ਦੇ ਵਿੱਚ, ਦੋਨਾਂ ਦੇ ਉੱਪਰ MSP ਹੈ ਔਰ ਜਿਹੜੇ 14 ਤੋਂ ਲੈ ਕੇ ਹੁਣ ਤੱਕ ਦੇਖਿਆ ਜਾਏ MSP ਬੜੇ ਪਰਸੈਂਟ ਵਧੀ ਹੈ ਔਰ 100% ਸੈਂਟਰ ਗਵਰਨਮੈਂਟ ਨੇ ਪਰਚੇਜ਼ ਕੀਤੀ ਹੈ। ਔਰ ਤੀਸਰੀ ਗੱਲ ਕਿ ਸਾਰਿਆਂ ਦੇ ਅਕਾਊਂਟ ਦੇ ਵਿੱਚ ਡਾਇਰੈਕਟਲੀ ਅਮਾਉਂਟ ਉਹਨਾਂ ਜਿਹੜਾ ਬਣਦਾ ਉਹ ਟ੍ਰਾਂਸਫਰ ਕੀਤਾ। ਸੈਂਟਰ ਦੀ ਸਰਕਾਰ ਕਿਸਾਨਾਂ ਦੀ ਅਪਲਿਫਟਮੈਂਟ ਵਾਸਤੇ ਹਮੇਸ਼ਾ ਤਿਆਰ ਹੈ। 23 ਕਰੋੜ ਕਿਸਾਨਾਂ ਨੂੰ ਫਸਲ ਬੀਮਾ ਯੋਜਨਾ ਦੇ ਵਿੱਚ ਕਵਰ ਕੀਤਾ ਹੈ। 4 ਕਰੋੜ ਦੇਸ਼ ਦੇ ਵਿੱਚ KCC card ਬਣਾਏ ਗਏ, 23 ਕਰੋੜ ਕਿਸਾਨਾਂ ਦਾ ਸਾਇਲ ਹੈਲਥ ਕਾਰਡ ਬਣਾਏ ਗਏ ਔਰ KCC card ਦੇ ਵਿੱਚ ਉਹਨਾਂ ਨੂੰ ਬੜਾ ਬ੍ਰੌਡਲੀ ਸਪੈਕਟਰਮ ਕੀਤਾ ਗਿਆ ਕਿ ਬਈ ਉਹਦੇ ਵਿੱਚ ਤੁਸੀਂ ਐਨੀਮਲ ਹਸਬੈਂਡਰੀ ਦਾ ਵੀ ਉਹਦੇ ਵਿੱਚ ਕੰਮ ਕਰ ਸਕਦੇ ਹੋ। ਉਹਦੇ ਨਾਲ ਹਰ ਸਾਲ 6000 ਰੁਪਈਆ ਕਿਸਾਨ, 12 ਕਰੋੜ ਕਿਸਾਨਾਂ ਦੇ ਅਕਾਊਂਟ ਦੇ ਵਿੱਚ ਜਾਇਆ ਕਰਦਾ ਹੈ। 2 ਲੱਖ ਕਰੋੜ ਤੋਂ ਉੱਪਰ ਸਬਸਿਡੀ ਕਿਸਾਨਾਂ ਨੂੰ ਫਰਟੀਲਾਈਜ਼ਰ ਦੇ ਵਿੱਚ ਦਿੱਤੀ ਗਈ। ਮੋਦੀ ਸਰਕਾਰ ਬੜੀ ਕਿੰਨੇ ਨਾਮ ਨੈਸ਼ਨਲ ਐਗਰੀਕਲਚਰ ਮਾਰਕੀਟ ਦੇ ਨਾਲ ਕਿੰਨੇ ਲੋਕ ਆਪਣਾ ਸੇਲ ਕਰੇ ਕਰਦੇ ਨੇ। ਦੇਸ਼ ਦੇ ਵਿੱਚ ਕੋਈ 30 ਤੋਂ ਜ਼ਿਆਦਾ ਤਾਂ ਟ੍ਰੇਨਾਂ ਜਿਹੜੀਆਂ ਕਿ ਪ੍ਰੋਡਕਟਸ ਲੈ ਕੇ ਕਿਸਾਨਾਂ ਦਾ ਫਿਰੇ ਕਰਦੀਆਂ, ਲੈ ਕਰਦੀਆਂ ਇੱਕ ਸਥਾਨ ਤੋਂ ਦੂਏ ਸਥਾਨ ਉੱਪਰ। ਮੋਦੀ ਸਰਕਾਰ ਹਨਸਟ ਹੈ, ਇਮਾਨਦਾਰ ਹੈ ਕਿ ਕਿਸਾਨਾਂ ਦੀ ਇਨਕਮ ਵਧੇ ਔਰ ਹਮੇਸ਼ਾ ਸਾਡੀ ਪਾਰਟੀ ਪ੍ਰੋ ਫਾਰਮਰਸ ਹੈ ਔਰ ਹਮੇਸ਼ਾ ਕਿਸਾਨਾਂ ਵਾਸਤੇ ਕੰਮ ਕਰ ਵੀ ਰਹੀ ਹੈ, ਆਉਣ ਵਾਲੇ ਟਾਈਮ ਦੇ ਵਿੱਚ ਵੀ ਕਰ।
ਸਰ, ਕਿਆ ਤੁਹਾਨੂੰ ਲੱਗਦਾ ਨਹੀਂ ਜਿਹੜੀ ਤੁਸੀਂ ਫਿਗਰ ਬੋਲੀ ਹੈ, ਇਹ ਉੱਪਰ ਉੱਪਰ ਤੱਕ ਹੈ, ਗਰਾਸ ਰੂਟ ਲੈਵਲ ਤੇ ਪਿੰਡਾਂ 'ਚ ਅਨਾਉਂਸਮੈਂਟ ਹੁੰਦੀ ਪਈ ਹੈ ਵੀ BJP ਨੂੰ ਵੋਟ ਨਾ ਪਾਈ ਜਾਏ?
ਮੈਨੂੰ ਲੱਗਦਾ ਕਿ ਕੁਝ
ਅਸੀਂ ਤੁਹਾਨੂੰ ਲਗਭਗ 10 ਤੋਂ 20 ਇਹੋ ਜਿਹੀ ਪ੍ਰੂਫ ਕਰ ਦਾਂਗੇ ਵੀ ਕਿਸਾਨ ਜਥੇਬੰਦੀਆਂ ਜਿਹੜੀਆਂ ਉਹ ਵਿਰੋਧ ਕਰ ਰਹੀਆਂ ਜੀ, ਵੋਟਾਂ ਨਾ ਪਾਈ ਜਾਣ।
ਐਸਾ ਤੁਸੀਂ ਕੀ ਕਰਦੇ ਹੋ, ਕਿਸਾਨ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਦੀ ਪੋਲੀਟੀਕਲ ਐਫੀਲੀਏਸ਼ਨ ਹੋ ਸਕਦੀ ਹੈ।
ਜੀ।
ਮੈਂ ਕਿਸਾਨ ਦੀ ਗੱਲ ਕਰੇਗਾ, ਮੈਂ ਜਥੇਬੰਦੀਆਂ ਦੀ ਨਹੀਂ ਕਰ ਰਿਹਾ, ਮੈਂ ਕਿਸਾਨਾਂ ਦੀ ਗੱਲ ਕਰੇ ਕਰਨਾ।
ਹੂੰ ਹੂੰ
ਜਥੇਬੰਦੀਆਂ ਦੀ ਕਿਸੇ ਦੀ ਪੋਲੀਟੀਕਲ ਐਫੀਲੀਏਸ਼ਨ ਹੋਏਗੀ, ਉਹੀ ਗੱਲ ਕਰੇਗਾ।
ਤੇ ਫਿਰ ਕਿਸਾਨ ਬਾਰਡਰ ਤੋਂ ਕਿਉਂ ਨਹੀਂ ਉਠਾਏ ਜੇ ਤੁਹਾਡੇ ਕੋਲ ਇੰਨੇ ਫਿਗਰਸ ਇਫੈਕਟ ਨੇ, ਬਾਰਡਰ ਤੋਂ ਕਿਉਂ ਨਹੀਂ ਉਠਾਏ ਗਏ?
ਐਸਾ ਕਿ ਕਈ ਵਾਰ ਪੋਲੀਟੀਕਲੀ ਮੋਟੀਵੇਟਿਡ ਵੀ ਐਜੀਟੇਸ਼ਨ ਚੱਲਦੀ ਹੈ। ਮੈਂ ਕੀ ਕਰਦਾ ਨਾ, ਅਸੀਂ ਕਿੱਤੇ ਦਾ 12 ਕਰੋੜ ਕਿਸਾਨ ਦੇ ਅਕਾਊਂਟ ਦੇ ਵਿੱਚ ਪੈਸਾ ਜਾ ਰਿਹਾ, ਤੁਸੀਂ ਕਿਸਾਨਾਂ ਨੂੰ ਪੁੱਛੋ ਨਾ ਉਹਨਾਂ ਦੇ ਅਕਾਊਂਟ 'ਚ ਜਾ ਰਹੇ ਨਹੀਂ ਜਾ ਰਹੇ।
ਹੰਸਰਾਜ ਹੰਸ ਦਾ ਵਿਰੋਧ ਹੋ ਰਿਹਾ।
2,80,000 ਕਰੋੜ ਤੋਂ ਜ਼ਿਆਦਾ ਅਕਾਊਂਟ 'ਚ ਉਹਨਾਂ ਪੈਸੇ ਗਏ ਜੀ।
ਹੰਸਰਾਜ ਹੰਸ ਦਾ ਫਰੀਦਕੋਟ ਦੇ ਵਿੱਚ ਬੜਾ ਵੱਡਾ ਵਿਰੋਧ ਹੋਇਆ, ਕਿਸਾਨਾਂ ਨੇ ਰੂਪਰੇਖਾ ਉਲੀਕ ਲਈ। ਹਰ ਪਿੰਡ।
ਮੈਨੂੰ ਲੱਗਦਾ ਕਿ ਪੋਲੀਟੀਕਲ ਵਿਰੋਧ ਹੈ।
ਕੌਣ ਕਰਵਾ ਰਿਹਾ?
ਦੂਸਰੀ ਪੋਲੀਟੀਕਲ ਪਾਰਟੀਆਂ,
ਜਿੱਦਾਂ ਕਿ
ਤੁਹਾਨੂੰ ਪਤਾ ਹੀ ਕੌਣ ਕਰਾ ਸਕਦਾ, ਤੁਸੀਂ ਪਤਾ ਕਰੋ ਨਾ ਕੌਣ ਕਰਾਇਆ ਕਰਦਾ।
ਨਹੀਂ, ਤੁਸੀਂ ਦੱਸ ਦਿਓ। ਨਹੀਂ, ਤੁਸੀਂ ਦੱਸੋ।
ਜਿਹੜੀਆਂ BJP ਨੂੰ ਰੋਕਣਾ ਚਾਹੁੰਦੀਆਂ ਤਾਕਤਾਂ ਨੇ ਐਸੀਆਂ ਨੂੰ ਕਰਾਇਆ ਕਰਦੀਆਂ।
ਸਰ, ਇੰਨੇ ਕੌਨਫੀਡੈਂਸ ਨਾਲ ਤੁਸੀਂ ਇਹ ਜਿਹੜੇ ਫੈਕਟਸ ਨੇ ਫਿਗਰ ਦਿੱਤੇ ਆ,
ਕੌਨਫੀਡੈਂਸ ਨਹੀਂ, ਟਰੁੱਥ ਹੈ। ਤੁਸੀਂ ਕੋਈ ਮੈਂ ਨੋਟ ਕਰਿਓ, ਕਰ ਸਕਦੇ ਹੋ।
ਚਲੋ ਟਰੁੱਥ ਸਹੀ ਮੰਨ ਲੈਂਦੇ ਆ, ਮੰਨ ਲੈਂਦੇ ਆ।
ਹਾਂਜੀ,
ਕੋਈ ਐਸਾ ਇਸ਼ੂ ਜਿਹਨੂੰ ਤੁਹਾਨੂੰ ਲੱਗਦਾ ਵੀ ਅਸੀਂ ਸੱਚੀ ਗੇਨ ਕਰਾਂਗੇ, ਭਾਵੇਂ ਕਿਸਾਨ ਹੈ ਜਾਂ ਇੰਡਸਟਰੀ ਹੈ ਜਾਂ ਆਮ ਲੋਕ ਆ?
ਜ਼ਰੂਰ ਗਿਆਨ ਕਰਾਂਗੇ ਅਸੀਂ। ਤੁਸੀਂ ਦੇਖਿਓ ਪੰਜਾਬ ਬਦਲੇ ਕਰਦਾ।
ਕੋਈ ਇੱਕ ਵਿਜ਼ਨ ਤੇ BJP ਕੋਲ ਹੋਏਗਾ ਨਾ ਪੰਜਾਬ 'ਚ ਜਿਹਦੀ ਮੁਖਾਲਫਤ ਆ ਵੀ ਆਪਾਂ ਵਿਨਿੰਗ ਕਰਾਂਗੇ।
ਮੈਂ ਦੱਸੇ ਕਰਨਾ ਨਾ, ਦੇਖੋ ਕਸ਼ਮੀਰ ਕਿਸ ਤਰ੍ਹਾਂ ਡਿਵੈਲਪ ਕਰੇ ਕਰਦਾ ਹੈ, ਤੁਹਾਡੇ ਸਾਹਮਣੇ ਕਰੇ ਕਰਦਾ। ਇੱਥੋਂ ਦੇ ਇੰਡਸਟਰੀਲਿਸਟ ਨੇ ਕਿਹਾ ਕਿ ਅੱਜ ਜੰਮੂ ਕਸ਼ਮੀਰ ਕਿੰਨਾ ਡਿਵੈਲਪ ਕਰੇ ਕਰਦਾ, ਪੀਸਫੁਲ, ਮੈਂ ਪੀਸ ਦੀ ਤਰਫ ਜਾ ਰਿਹਾ। ਪਿੱਛੇ ਕਸ਼ਮੀਰ ਟੈਰਰਿਜ਼ਮ ਦੇ ਨਾਂ ਤੇ ਜਾਣਿਆ ਜਾਂਦਾ ਸੀ, ਅੱਜ ਟੂਰਿਸਟ ਦੇ ਨਾਂ ਤੇ ਜਾਣਿਆ ਜਾਂਦਾ ਹੈ। ਪੀਸ ਦੇ ਨਾਲ ਇਕਾਨਮੀ ਵੱਧਦੀ ਹੈ, ਪੀਸ ਦੇ ਨਾਲ ਇੰਡਸਟਰੀ ਆਉਂਦੀ ਹੈ, ਪੀਸ ਦੇ ਨਾਲ ਸਮਾਜ ਅੱਗੇ ਵੱਧਦਾ ਹੈ। ਜੰਮੂ ਕਸ਼ਮੀਰ ਦੀ ਪਾਪੂਲੇਸ਼ਨ 1 ਕਰੋੜ 25 ਲੱਖ ਹੈ। ਡਾਟਾ ਪੜ੍ਹੋ ਤੁਸੀਂ, ਹੁਣ ਕਹੋ ਟਰੁੱਥ ਹੈ। 2 ਕਰੋੜ ਟੂਰਿਸਟ ਜੰਮੂ ਕਸ਼ਮੀਰ ਦੇ ਵਿੱਚ, ਕਿੰਨੀ ਇਕਾਨਮੀ ਵਧੀ ਹੈ। ਜਿਹੜੇ ਪੰਜਾਬ ਦੇ ਹਾਲਾਤ ਅੱਛੇ ਹੋਣਗੇ, ਕੁਝ ਲੋਕ ਚਾਹੁੰਦੇ ਨਾ ਅੱਛੇ ਹੋਣ, ਮੈਂ ਵੀ ਕਹਿਣਾ ਚਾਹੁੰਦਾ ਪੂਰੇ ਦੇਸ਼ ਦੇ ਵਿੱਚ ਕਈ ਲੋਕ ਗੜਬੜ ਕਰਨਾ ਚਾਹੁੰਦੇ ਨੇ। ਮੈਂ ਵੀ ਪਹਿਲੇ ਗੱਲ ਕਰੇ, ਥੋੜ੍ਹੀ ਚਾਹੁੰਦੇ ਕਿ ਦੇਸ਼ ਅੱਗੇ ਵਧੇ, ਸਮਾਜ ਅੱਗੇ ਵਧੇ, ਸਟੇਟ ਅੱਗੇ ਵਧੇ।
ਸਰ, ਜਿਸ ਕਨਸਟੀਚੁਐਂਸੀ 'ਚ ਤੁਸੀਂ ਆਏ ਹੋ, ਇੱਥੇ BJP ਬੜੇ ਵੱਡੇ ਮਾਰਜਨ ਨਾਲ ਜਿੱਤਦੀ ਰਹੀ ਹੈ। ਵਿਨੋਦ ਖੰਨਾ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਲੋਕੀ ਯਾਦ ਵੀ ਕਰਦੇ। ਉਹਨਾਂ ਦੀ ਧਰਮ ਪਤਨੀ ਨੇ ਐਲਾਨ ਕਰਤਾ ਕਿ ਭਾਜਪਾ ਦੇ ਖਿਲਾਫ ਉਹ ਚੋਣ ਲੜਨਗੇ। ਸਵਰਨ ਸਲਾਰੀਆ, ਉਹਨਾਂ ਨੇ ਵੀ ਕਹਿ ਦਿੱਤਾ ਕਿ ਉਹ ਭਾਜਪਾ ਦੇ ਲੀਡਰ ਨੇ ਪਰ ਚੋਣ ਜ਼ਰੂਰ ਲੜਨਗੇ, ਕੁਝ ਵੀ ਹੋ ਜਾਏ।
5 ਸਾਲ ਸੰਨੀ ਦਿਓਲ ਜੀ ਜਿੱਤ ਕੇ ਗਏ ਇੱਥੋਂ, 5 ਸਾਲ 'ਚ ਦੋ ਚੱਕਰ ਸੀ ਉਹਨਾਂ ਦੇ, ਲੱਗਦਾ ਕਿ ਇਹਦਾ ਨੁਕਸਾਨ ਹੋ ਸਕਦਾ ਭਾਜਪਾ ਨੂੰ?
ਐਸਾ ਹੈ ਕਿ ਸੰਨੀ ਦਿਓਲ ਜੀ ਜਿੱਤਣ ਦੇ ਬਾਅਦ ਘੱਟ ਆਏ। ਸਾਡੀ ਪਾਰਟੀ ਨੇ, ਜਿਹੜੀ ਇੱਥੋਂ ਦਾ ਪਾਰਟੀ ਦਾ ਯੂਨਿਟ ਸੀ, ਉਹ ਸਟੇਟ ਦਾ ਯੂਨਿਟ ਸੀ, ਉਹਨਾਂ ਦੀ ਡਿਮਾਂਡ ਸੀ ਜਿਹੜੀ ਸਾਡੀ ਹਾਈ ਕਮਾਂਡ ਨੇ ਮੰਨੀ। ਪੰਜ ਛੇ ਲੋਕਾਂ ਦਾ ਪੈਨਲ ਸੀ, ਉਹਨਾਂ ਚੋਂ ਇੱਕ ਵਿਅਕਤੀ ਨੂੰ ਟਿਕਟ ਮਿਲਦੀ ਹੈ। ਉਹਨਾਂ ਦੀ ਲੋਕਲ ਯੂਨਿਟ ਦੀ ਡਿਮਾਂਡ ਦੇ ਕਾਰਨ ਕਿ ਸਾਨੂੰ ਇੱਕ ਲੋਕਲ ਕੈਂਡੀਡੇਟ ਹੋਣਾ ਚਾਹੀਦਾ ਹੈ, ਉਹਨਾਂ ਦੇ ਕਾਰਨ ਹੀ ਅੱਜ ਪਾਰਟੀ ਨੇ ਇੱਥੋਂ ਦਾ ਲੋਕਲ ਕੈਂਡੀਡੇਟ ਦਿੱਤਾ ਹੈ। ਮੈਨੂੰ ਲੱਗਦਾ ਕਿ ਸਾਡਾ ਕੈਂਡੀਡੇਟ ਬੜਾ ਅੱਛਾ ਹੈ, ਇਮਾਨਦਾਰ ਹੈ, ਹਨਸਟ ਹੈ, ਤਿੰਨ ਵਾਰ ਐਮਐਲਏ ਰਹੇ ਦਾ, ਡਿਪਟੀ ਸਪੀਕਰ ਰਹੇ ਦਾ, ਉਹਦੀ ਕ੍ਰੈਡੀਬਿਲਟੀ ਹੈ ਇਮਾਨਦਾਰੀ ਦੀ, ਹਨਸਟੀ ਦੀ, ਸ਼ਰੀਫ ਵਿਅਕਤੀ ਹੈ। ਜ਼ਰੂਰ ਇਸ ਵਾਰ ਜਨਤਾ ਸਪੋਰਟ ਕਰੇਗੀ, ਉਹ ਸਾਡੇ ਇੱਥੋਂ ਦੇ ਐਮਪੀ ਬਣਨਗੇ ਔਰ ਜਿਹੜੀ ਵੀ ਇੱਥੋਂ ਦੀ ਡਿਵੈਲਪਮੈਂਟ ਹੋਏਗੀ, ਉਹਦੇ 'ਚੋਂ ਪੂਰੀ ਭੂਮਿਕਾ।
ਕਵਿਤਾ ਖੰਨਾ ਦੇ ਵਿਨੋਦ ਖੰਨਾ ਦੇ ਨਾਮ ਤੇ ਵੋਟਾਂ ਮੰਗੇਗੀ।
ਤੁਸੀਂ ਕਹਿ ਰਹੇ ਸੀ ਸਰ।
ਫਿਰ ਮੈਂ ਸਵਾਲ ਰਿਪੀਟ ਕਰਦਾ, ਕਵਿਤਾ ਖੰਨਾ ਵਿਨੋਦ ਖੰਨਾ ਦੇ ਨਾਮ ਤੇ ਵੋਟਾਂ ਮੰਗੇਗੀ। ਸਵਰਨ ਸਲਾਰੀਆ ਵੀ ਭਾਜਪਾ ਦੇ ਲੀਡਰ ਚੋਣ ਲੜ ਚੁੱਕੇ ਨੇ ਐਮਪੀ ਦੀ।
ਐਸਾ ਕਿ ਮੇਰੇ ਧਿਆਨ 'ਚ ਨਹੀਂ ਹੈ ਕਿ ਕੋਈ ਖੜਾ ਹੋਇਆ ਕਰਦਾ ਹੈ। ਐਸਾ ਹੈ ਤਾਂ ਉਹਨਾਂ ਨਾਲ ਗੱਲ ਕਰਾਂਗੇ, ਕੋਈ ਗੱਲ ਨਹੀਂ।
ਆਲ ਇੰਡੀਆ ਦੇ ਸੈਕਟਰੀ ਨਰਿੰਦਰ ਰਾਇਣਾ ਅੱਜ ਬਟਾਲਾ ਵਿਖੇ ਪਹੁੰਚੇ, ਜਿੱਥੇ ਉਹਨਾਂ ਨੇ bjp ਦੇ ਕੈਂਡੀਡੇਟਾਂ ਦੇ ਹੱਕ ਵਿੱਚ ਅਪੀਲ ਕੀਤੀ। ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ ਘੁਮਾਣ, ਬਟਾਲਾ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।